ਜਿਹੜੇ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਮਾਰਕ ਕਾਰਨੀ, ਪਹਿਲੀ ਵਾਰੀ ਜਿਹੜਾ ਅਮਰੀਕਾ ਟੂਰ ਤੇ ਗਏ ਨੇ ਪ੍ਰਧਾਨ ਮੰਤਰੀ ਐਜ਼ ਏ ਚੋਣਾਂ ਜਿੱਤ ਕੇ, ਤੇ ਕੀ ਖੱਟ ਕੇ ਲਿਆਏ ਨੇ? ਕੀ ਉਹਨਾਂ ਦੀ ਝੋਲੀ ਕੁਝ ਪਿਆ ਹੈ ਜੀ ਉੱਥੋਂ ਅਮਰੀਕਾ ਤੋਂ Trump ਸਾਹਿਬ ਤੋਂ, ਕਿ ਖਾਲੀ ਝੋਲੀ ਵਾਪਸ ਆ ਗਏ ਨੇ?
ਉਹ ਕਿਹੜੀ ਬੋਲੀ ਪਾਉਂਦੇ ਹੁੰਦੇ ਜੀ, ਬਾਹਰੀ ਬਰਸੀ ਖੱਟਣ ਗਿਆ ਸੀ ਤੇ ਪਤਾ ਨਹੀਂ ਉਹਨਾਂ ਨੇ ਕੀ ਕੀ ਜੋੜਿਆ ਆਇਆ ਸੀ ਅੱਗੇ।
ਅੱਗੇ ਜੋੜ ਲੈਂਦੇ ਨੇ ਕਈ
ਅੱਗੇ ਬਹੁਤ ਚੀਜ਼ਾਂ ਜੋੜੀਆਂ ਹੋਈਆਂ ਨੇ ਜੀ। ਖੈਰ, ਮਾਰਕ ਕਾਰਨੀ ਹੁਣੀ ਗਏ ਸੀ ਤੇ ਜਿਵੇਂ ਕਹਿੰਦੇ ਨੇ ਕਿ ਉਹ ਪਤਾ ਲੱਗ ਜਾਂਦਾ ਕਿ ਕੀ ਅੱਗੇ ਮਿਲੇਗਾ ਸਾਨੂੰ। ਉਹਨਾਂ ਦਾ ਜਹਾਜ਼ ਅਜੇ ਹਵਾ 'ਚ ਸੀ ਤੇ ਉਹ ਜਿਹੜੀਆਂ ਗੱਲਾਂ ਉੱਥੇ ਹੋਈਆਂ ਉਹ ਪਤਾ ਹੀ ਹੋਈ ਸੀ। ਪਰ ਮੈਨੂੰ ਕਿਸੇ ਸੱਜਣ ਨੇ ਕਿਹਾ, ਉਹ ਕਹਿੰਦੇ ਜੀ ਕਾਰਨੀ ਨੂੰ ਗੱਲ ਤਾਂ ਕਰਨੀ ਚਾਹੀਦੀ ਸੀ ਉਹਨਾਂ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਤੁਹਾਡਾ ਖਿਆਲ ਵੀ ਗੱਲ ਕੀਤੀ ਨਹੀਂ ਹੋਵੇਗੀ? ਜੇ ਅਗਲੇ ਨੇ ਅੱਗਿਓਂ ਨੰਨਾ ਹੀ ਫੜ ਲਿਆ, ਨਾ ਹੀ ਹੈ ਕਿ ਕੁਛ ਨਹੀਂ, ਮੈਂ ਗੱਲ ਕਰਨੀ ਨਹੀਂ, ਪਤਾ ਨਹੀਂ ਕੀ ਕਰਨੀ ਹੈ, ਮੈਨੂੰ ਕੋਈ ਲੋੜ ਹੀ ਨਹੀਂ ਤੁਹਾਡੀ, ਮੈਨੂੰ ਵੈਸੇ ਅਸੀਂ ਦੋਸਤ ਆ, ਤੇ ਫਿਰ ਉਹਦੇ ਨਾਲ ਗੱਲ ਕੀ ਕਰੋਗੇ? ਜਿਵੇਂ ਕਹਿੰਦੇ ਨੇ ਕਿ ਹੁਣ ਪੰਜਾਬੀ ਦੀ ਇੱਕ ਹੋਰ ਆ ਕਿ ਲੱਜ ਮਰਿੰਦਾ ਅੰਦਰ ਵੜਿਆ, ਹਨਾ, ਤੇ ਚਲੋ ਅੱਗੇ ਕੀ ਕਰਨਾ। ਪਰ ਉਹ ਇਸ ਤਰ੍ਹਾਂ ਸਮਝੇ ਹੁੰਦੇ ਕਿ ਬੰਦਾ ਇਹਨੂੰ ਉਹਨਾਂ ਨੂੰ ਪਤਾ ਵੀ ਹੋ ਸਕਦਾ ਕਿ ਮੈਂ ਜਿਹੜੀ ਗੱਲ ਕਹਿ ਰਿਹਾ ਇਹਦੇ ਪਿੱਛੇ ਬੇਸਿਸ ਰਾਈਟ ਨਹੀਂ ਹੈਗੇ, ਇਹਦੇ ਸਟੈਟਸ ਰਾਈਟ ਨਹੀਂ ਹੈਗੇ। ਡੋਨਲਡ Trump ਉਹਨਾਂ ਨੂੰ ਪਤਾ ਹੋਵੇਗਾ, ਕਿਉਂਕਿ ਘੱਟੋ ਘੱਟ ਜੇ ਉਹਨਾਂ ਨੂੰ ਨਹੀਂ ਪਤਾ, ਉਹਨਾਂ ਨਾਲ ਦਿਆਂ ਤਾਂ ਪਤਾ ਹੋਵੇਗਾ ਨਾ।
ਜੀ ਜੀ
ਸਾਰੇ ਇੰਨੇ ਇੰਨੇ ਇੰਟੈਲੀਜੈਂਟ ਲੋਕ ਹੈਗੇ ਨੇ। ਤੇ ਅਗਲਾ ਜੇ ਇੱਕ ਵਾਰੀ ਕਹਿ ਕੇ ਦੇਖਦਾ, ਅਗਲਾ ਨਹੀਂ ਸੁਣਦਾ, ਤੇ ਫਿਰ ਹੁਣ ਗਲ ਥੋੜ੍ਹਾ ਫੜਨਾ ਕਿਸੇ ਦਾ।
ਬਿਲਕੁਲ।
ਹੁਣ ਇਹਦੇ ਬਾਰੇ ਥੋੜ੍ਹੀ ਜਿਹੀ ਗੱਲਬਾਤ ਚਲੋ ਕਰ ਲੈਂਦੇ ਫਿਰ ਵੀ। ਮਾਰਕ ਕਾਰਨੀ ਦੇ ਨਾਲ ਜਿਹੜੀ ਉਹਨਾਂ ਦੀ ਮੁਲਾਕਾਤ ਹੋਈ ਆ, ਉਸ ਵਿੱਚ ਡੋਨਲਡ Trump ਦੇ ਨਾਲ ਮੈਂ ਸਮਝਦਾ ਕਿ ਬੜਾ ਡਿਪਲੋਮੈਟਿਕਲੀ ਹੁਣ ਤੱਕ ਜਿਹੜਾ ਪੇਸ਼ ਆਏ ਨੇ ਮਾਰਕ ਕਾਰਨੀ। ਉਹਨਾਂ ਨਾਲ ਦੋ ਤਿੰਨ ਗੱਲਾਂ ਜਿਹੜੀਆਂ ਕੀਤੀਆਂ ਨੇ ਉਹ ਬੜੇ ਤਰੀਕੇ ਨਾਲ ਕੀਤੀਆਂ ਗਈਆਂ ਨੇ। ਨੰਬਰ 1 ਤਾਂ ਕਿ ਜਿਹੜਾ ਉਹਨਾਂ ਨੂੰ 51ਵੀਂ ਸਟੇਟ ਦੇ ਬਾਰੇ ਤਰੀਕੇ ਨਾਲ ਕਿਹਾ ਗਿਆ ਕਿ ਔਰ ਕਿਹਾ ਗਿਆ ਕਿ ਜਿਵੇਂ ਤੁਸੀਂ ਉਹ ਰੀਅਲ ਸਟੇਟ ਦੀ ਗੱਲ ਕਰਦੇ ਨੇ ਡੋਨਲਡ Trump, ਉਹਨਾਂ ਵੱਲ ਨੂੰ ਹੱਥ ਕਰਕੇ ਤੁਸੀਂ ਜਾਣਦੇ ਹੋ ਜਿਵੇਂ ਕਹਿੰਦੇ ਕਿ ਰੀਅਲ ਸਟੇਟ ਦੇ ਵਿੱਚ ਕੁਝ ਚੀਜ਼ਾਂ ਵਿਕਾਊ ਹੁੰਦੀਆਂ ਨੇ ਤੇ ਕੁਝ ਵਿਕਾਊ ਨਹੀਂ ਹੁੰਦੀਆਂ। ਜਿਵੇਂ ਕਿ ਮਹਾਰਾਣੀ ਦਾ ਜਿਹੜਾ ਰਿਹਾਇਸ਼ ਹੈ, ਉਹ ਇੰਗਲੈਂਡ ਦੀ ਮਹਾਰਾਣੀ ਦਾ ਬਕਿੰਗਮ ਪੈਲੇਸ, ਉਹ ਵਿਕਾਊ ਨਹੀਂ ਹੈ ਤੇ ਉਹਨਾਂ ਨੂੰ ਵੀ ਉਹ ਪਸੰਦ ਕਰਦੇ ਨੇ ਡੋਨਲਡ Trump, ਉਹਨਾਂ ਨਾਲ ਨੇੜਤਾ ਹੈ। ਤੇ ਨਾਲ ਹੀ ਜਿਹੜੇ ਕਹਿੰਦੇ ਜਿਹੜੇ ਆਫਿਸ ਦੇ ਵਿੱਚ ਅਸੀਂ ਬੈਠੇ ਹੋਏ ਹਾਂ, ਓਵਲ ਆਫਿਸ ਦੇ ਵਿੱਚ, ਵਾਈਟ ਹਾਊਸ ਵਗੈਰਾ, ਇਹ ਵੀ ਵਿਕਾਊ ਨਹੀਂ ਹੈ। ਇਸੇ ਤਰ੍ਹਾਂ ਕੈਨੇਡਾ ਵੀ ਵਿਕਾਊ ਨਹੀਂ ਹੈ। ਤੇ ਡੋਨਲਡ Trump ਨੇ ਇਸ ਤਰ੍ਹਾਂ ਕਰ ਦਿੱਤਾ ਜਿਵੇਂ ਉਹ ਉਹਨਾਂ ਦਾ ਇੱਕ ਇਸ਼ਾਰਾ ਜਿਹਾ ਹੁੰਦਾ ਆਮ ਤੌਰ 'ਤੇ, ਤੇ ਉੱਥੇ ਸ਼ਾਇਦ ਉਹ ਕੁਝ ਕਹਿਣਾ ਚਾਹੁੰਦੇ ਹੋਣ ਪਰ ਉਹਨਾਂ ਨੇ ਗੱਲ ਕੀਤੀ ਨਹੀਂ। ਇਸ ਤੋਂ ਬਾਅਦ ਨਾਲ ਉਹਨਾਂ ਨਾਲ ਕੁਝ ਹੋਰ ਇੱਕ ਦੋ ਗੱਲਾਂ ਵੀ ਕੀਤੀਆਂ ਗਈਆਂ ਤੇ ਉਹਨਾਂ ਦੇ ਸਾਹਮਣੇ ਬੈਠ ਕੇ ਪਰ ਮਾਰਕ ਕਾਰਨੀ ਦੇ ਸਾਨੂੰ ਕੈਨੇਡਾ ਤੋਂ ਕੁਝ ਵੀ ਨਹੀਂ ਚਾਹੀਦਾ, ਨਾ ਸਾਨੂੰ ਗੱਡੀਆਂ ਚਾਹੀਦੀਆਂ ਨੇ, ਸਾਨੂੰ ਤੇਲ ਵੀ ਨਹੀਂ ਚਾਹੀਦਾ, ਨਾ ਸਾਨੂੰ ਲੱਕੜ ਚਾਹੀਦੀ ਹੈ, ਪਰ ਜਨਾਬ ਹੋਰਾਂ ਨੂੰ ਕੀ ਚਾਹੀਦਾ ਇਹ ਫਿਰ ਉਹ ਦੱਸ ਦੇਣ। ਉਹ ਕਹਿੰਦੇ ਨੇ ਕਿ 51ਵੀਂ ਸਟੇਟ ਹੀ ਜਿਹੜੀ ਹੈ ਉਹ ਗੱਲ ਉਹ ਉਹਨਾਂ ਦੇ ਦਿਲ ਦੇ ਵਿੱਚ ਅਸਲੀ ਗੱਲ ਹੋਈ ਹੈ। ਹੁਣ ਡੋਨਲਡ Trump ਕੋਲ ਜੋ ਕਰਨਾ ਸੀ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਵੀ ਕੀਤੀ ਮਾਰਕ ਕਾਰਨੀ ਹੋਣਾ ਨੇ, ਜਿਹੜੀ ਉਹਨਾਂ ਨੇ ਪੱਤਰਕਾਰ ਨੇ ਜਦੋਂ ਸਪੈਸੀਫਿਕਲੀ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਇਹ ਦੱਸੋ ਕਿ 51ਵੀਂ ਸਟੇਟ ਬਾਰੇ ਤੁਸੀਂ ਉਹਨਾਂ ਨੂੰ ਰੋਕਿਆ ਕਿ ਨਹੀਂ ਰੋਕਿਆ, ਕਿ ਤੁਸੀਂ ਇਹ ਗੱਲ ਨਾ ਕਰੋ। ਕਹਿੰਦੇ ਹਾਂ, ਮੈਂ ਰੋਕਿਆ। ਕੀ ਕਿਹਾ ਤੁਸੀਂ? ਕਹਿੰਦੇ ਜੋ ਤੁਸੀਂ ਹੁਣੇ ਲਫ਼ਜ਼ ਵਰਤੇ, ਮੈਂ ਇਸੇ ਤਰ੍ਹਾਂ ਕਿਹਾ। ਤੇ ਬਾਅਦ ਵਿੱਚ ਜਦੋਂ ਪ੍ਰੈਸ ਰਿਪੋਰਟਰ ਕਿ ਸੱਚ ਸਹੀ ਦੱਸੋ ਕਿ ਤੁਸੀਂ ਕਿਹਾ ਕੀ ਹੈ, ਉਹ ਕਹਿੰਦੇ ਜੀ ਅਗਲਾ ਸਵਾਲ ਕਰੋ ਤੁਸੀਂ। ਹੁਣ ਮੈਂ ਸਮਝਦਾ ਕਿ ਇਹ ਸਿਆਣਪ ਵਰਤੀ ਹੈ ਮਾਰਕ ਕਾਰਨੀ ਹੁਣਾਂ ਨੇ, ਨਹੀਂ ਤੇ ਉੱਥੇ ਜ਼ੈਲੈਂਸਕੀ ਵਾਲਾ ਸੀਨ ਬਣਦਿਆਂ ਸਮਾਂ ਨਹੀਂ ਸੀ ਲੱਗਣਾ। ਸੋ ਉਹਨਾਂ ਨੇ ਡਿਪਲੋਮੈਟਿਕਲੀ ਉਹਨਾਂ ਨਾਲ ਗੱਲ ਕਰ ਲਈ। ਮੇਰੀ ਗੱਲ ਬਹੁਤਿਆਂ ਨੂੰ ਚੰਗੀ ਨਹੀਂ ਲੱਗਣੀ, ਪਰ ਤੁਸੀਂ ਜ਼ਰਾ ਇਹ ਸੋਚ ਲਓ ਕਿ ਜਿਸ ਵਿਅਕਤੀ ਦੀ ਜ਼ਿੱਦ ਇੰਨੀ ਪੱਕੀ ਹੋਵੇ ਕਿ ਮੈਨੂੰ ਲੋੜ ਹੀ ਨਹੀਂ ਹੈ ਕਿਸੇ ਦੀ, ਤੇ ਉਹ ਕਿਸੇ ਦੀ ਗੱਲ ਕਿਉਂ ਸੁਣੇਗਾ? ਹਾਲ ਦੀ ਘੜੀ ਘੱਟੋ ਘੱਟ ਜਿਹੜਾ ਉਹ ਨਹੀਂ ਸੁਣੇਗਾ। ਸੋ ਇਹ ਜਿਹੜੀ ਮੀਟਿੰਗ ਹੋਈ ਆ, ਉਸ ਤੋਂ ਬਾਅਦ ਜੋ ਕੈਨੇਡਾ ਦੇ ਵਿੱਚ ਰਿਐਕਸ਼ਨ ਹੋਣਾ ਸੀ, ਉਹ ਠੀਕ ਠਾਕ ਜਿਹਾ ਹੋਇਆ। ਉਸ ਵਿੱਚ ਡਗ ਫੋਰਡ, ਜਿਹੜੇ ਇੱਕ ਬਹੁਤ ਕਲੋਜ਼ਲੀ ਵਾਚ ਕਰ ਰਹੇ ਸੀ ਓਨਟਾਰੀਓ ਦੇ ਪ੍ਰੀਮੀਅਰ, ਉਹਨਾਂ ਨੇ ਕਿਹਾ ਕਿ ਮੈਨੂੰ ਲੱਗਦਾ ਕਿ ਜੇ ਅਸੀਂ ਜਿਹੜੇ ਇਸ ਮੀਟਿੰਗ ਤੋਂ ਪਹਿਲਾਂ ਜਿਹੜੀ ਸਥਿਤੀ ਦੇ ਵਿੱਚ ਸੀ, ਉਹਦੇ ਨਾਲੋਂ ਇਸ ਵੇਲੇ ਬੈਟਰ ਪੋਜੀਸ਼ਨ ਦੇ ਵਿੱਚ ਆ। ਜਿੰਨੀ ਕੁ ਗੱਲ ਜਿੰਨੇ ਤਰੀਕੇ ਨਾਲ ਅਸੀਂ ਕਰ ਸਕਦੇ ਸੀ, ਉਹ ਅਸੀਂ ਕੀਤੀ ਆ। ਤੇ ਇਹਦੇ ਵਿੱਚ ਜਿਹੜੇ ਸਾਡੇ ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਨੇ, ਜੋ ਕਿ ਬਿਲਕੁਲ ਵੱਖਰੀ ਦਿਸ਼ਾ ਦੇ ਵਿੱਚ ਭੱਜੇ ਹੋਏ ਨੇ ਫੈਡਰਲ ਤੋਂ, ਸਰਕਾਰ ਤੋਂ, ਤੇ ਪੂਰੇ ਕੈਨੇਡਾ ਨਾਲੋਂ ਵੱਖਰਾ ਹੀ ਸਟੈਂਡ ਉਹਨਾਂ ਨੇ ਅਪਣਾਇਆ ਹੋਇਆ, ਉਹ ਕਹਿੰਦੇ ਕਿ ਮੈਨੂੰ ਲੱਗਦਾ ਕਿ ਮਿਸਟਰ ਕਾਰਨੀ ਨੂੰ ਨਾ ਫ੍ਰੀ ਟ੍ਰੇਡ ਐਗਰੀਮੈਂਟ ਜਿਹੜਾ ਸਾਡਾ ਹੈਗਾ, ਉਹਨੂੰ ਪਲਾਨ ਜਿਹੜੀ ਆ ਉਹਦੀ ਕੋਈ ਰੱਖਣੀ ਚਾਹੀਦੀ ਸੀ। ਹੁਣ ਪਲਾਨ ਤੇ ਉਸ ਅੱਗੇ ਰੱਖੀ ਜਾ ਸਕਦੀ ਹੈ ਜਿਹੜਾ ਪਲਾਨ ਸੁਣਨ ਨੂੰ ਤਿਆਰ ਹੋਵੇ। ਅਲਬਰਟਾ ਪ੍ਰੀਮੀਅਰ ਵੀ ਇਕੱਲੇ ਮਿਲਣ ਗਏ ਸੀਗੇ ਡੋਨਲਡ Trump ਨੂੰ, ਔਰ ਉਹਨਾਂ ਨੇ ਕਿਹੜੀ ਪਲਾਨ ਉਹਨਾਂ ਦੇ ਮੂਹਰੇ ਰੱਖੀ ਤਾਂ ਉਹਦਾ ਕੀ ਜਵਾਬ ਅੱਗੋਂ ਮਿਲਿਆ, ਇਹ ਉਹਨਾਂ ਨੇ ਦੱਸਿਆ ਨਹੀਂ। ਪਰ ਉਹਨਾਂ ਨੇ ਨਾਲ ਦੀ ਨਾਲ ਇਹ ਡੈਨੀਅਲ ਸਮਿਥ ਨੇ ਫੇਰ ਕਹਿ ਦਿੱਤਾ ਕਿ ਇਹ ਜਿਹੜਾ ਵਾਸ਼ਿੰਗਟਨ ਤੇ ਆਟਵਾ ਦੇ ਵਿੱਚ ਜਿਹੜਾ ਪਾੜ ਪਿਆ ਹੋਇਆ ਰਿਸ਼ਤਿਆਂ ਦੇ ਵਿੱਚ, ਇਸ ਦਾ ਵੱਡਾ ਕਾਰਨ ਜਸਟਿਨ ਟਰੂਡੋ ਨੇ, ਜਸਟਿਨ ਟਰੂਡੋ ਤੇ ਉਹਨਾਂ ਨੇ ਵਾਰ ਕੀਤਾ। ਮੈਂ ਫੇਰ ਵੀ ਇਹਨੇ ਇਸ ਗੱਲ ਦੇ ਪਿੱਛੇ ਉਹਨਾਂ ਦਾ ਕੋਈ ਰੈਸ਼ਨਲ ਦੇਖਦਾ ਨਹੀਂ, ਪਰ ਡੈਨੀਅਲ ਸਮਿਥ ਹੋਰਾਂ ਨੇ ਆਪਣੀ ਗੱਲ ਕੀਤੀ ਹੈ। ਕੁੱਲ ਮਿਲਾ ਕੇ ਮਾਰਕ ਕਾਰਨੀ ਆਪਣੇ ਵੱਲੋਂ ਜੋ ਕਰ ਸਕਦੇ ਸੀ ਉਹ ਕਰਕੇ ਆਏ ਨੇ, ਪਰ ਉਹਨਾਂ ਨੂੰ ਘੱਟੋ ਘੱਟ ਆਈਡੀਆ ਹੋ ਗਿਆ ਹੋਵੇਗਾ ਕਿ ਡੋਨਲਡ Trump ਕਿੱਥੇ ਖਲੋਤੇ ਹੋਏ ਨੇ ਤੇ ਅਸੀਂ ਹੁਣ ਕਿਹਦੇ ਨਾਲ ਡੀਲ ਕਰਨਾ ਹੈ। ਅਸੀਂ ਵਪਾਰਕ ਡੀਲ ਹੁਣ ਅਗਲੀ ਅਗਲੀ ਜਿਹੜੀ USA ਨਾਲ ਕਰਨੀ ਹੈ, ਅਸੀਂ ਆਪਣੇ ਸਾਊਥ ਵੱਲ ਨੂੰ ਜਾਣਾ ਕਿ ਹੋਰ ਪਾਸਿਆਂ ਵੱਲ ਨੂੰ ਜਾਣਾ ਹੈ।